ਭੋਲੇ ਸ਼ੰਕਰ ਨੇ ਬਾਂਹ ਫੜੀ ਫੜੀ।
ਭੋਲੇ ਸ਼ੰਕਰ ਨੇ ਬਾਂਹ ਫੜੀ ਫੜੀ।
ਉਹ ਜਿਹਦੀ ਸ਼ਿਵ ਸ਼ੰਕਰ ਨੇ ਬਾਂਹ ਫੜੀ ਫੜੀ।
ਸ਼ਿਵ ਸ਼ੰਕਰ ਨੇ ਬਾਂਹ ਫੜੀ ਫੜੀ।
ਉਹਦੀ ਗੁੱਡੀ ਅਸਮਾਨੀ ਚੜ੍ਹੀ ਚੜ੍ਹੀ।
ਉਹਦੀ ਗੁੱਡੀ ਅਸਮਾਨੀ ਚੜ੍ਹੀ ਚੜ੍ਹੀ।
ਉਹਦੀ ਗੁੱਡੀ ਅਸਮਾਨੀ ਚੜ੍ਹੀ ਚੜ੍ਹੀ।
ਗੁੱਡੀ ਅਸਮਾਨੀ ਚੜ੍ਹੀ ਚੜ੍ਹੀ।
ਉਹਦੀ ਗੁੱਡੀ ਅਸਮਾਨੀ ਚੜ੍ਹੀ ਚੜ੍ਹੀ।
ਅਸਮਾਨੀ ਚੜ੍ਹੀ ਚੜ੍ਹੀ।
ਉਹ ਜਿਹਦੀ ਗਿਆਰ੍ਹਵੀਂ ਵਾਲੇ, ਉਹ ਜਿਹਦੀ ਲੱਖ ਦਾਤਾ, ਉਹ ਜਿਹਦੀ ਗਿਆਰ੍ਹਵੀਂ ਵਾਲੇ ਨੇ ਬਾਂਹ ਫੜੀ ਫੜੀ, ਉਹਦੀ ਗੁੱਡੀ ਅਸਮਾਨੀ ਚੜ੍ਹੀ ਚੜ੍ਹੀ। ਬੋਲ ਸਾਚੇ ਦਰਬਾਰ ਕੀ। ਜਿਨ੍ਹਾਂ ਨੇ ਡੋਰਾਂ ਭੋਲੇ ਤੇ ਸੁੱਟੀਆਂ, ਉਹਨਾਂ ਨੇ ਬੜੀਆਂ ਮੌਜਾਂ ਲੁੱਟੀਆਂ।
ਸਭ ਤੋਂ ਪਹਿਲੇ ਤਾਂ ਮੈਂ ਤੁਹਾਨੂੰ ਬਹੁਤ ਬਹੁਤ ਧੰਨਵਾਦ ਕਰਦਾ ਔਰ ਜੋ ਤੁਸੀਂ ਆਪਣਾ ਸਮੇਂ-ਸਮੇਂ ਤੇ ਆਪਣੇ ਚੈਨਲ ਦੇ ਮਾਧਿਅਮ ਦੇ ਨਾਲ ਸਾਨੂੰ ਜਨਤਕ ਕਰਦੇ ਹੋ। ਔਰ ਦੂਸਰਾ, ਮੈਂ ਗਣਪਤੀ ਮਹਾਰਾਜ ਦੇ ਚਰਨਾਂ 'ਚ ਨਮਨ ਕਰਦਾ ਔਰ ਸਭ ਜਿਹੜੀ ਸੰਗਤ ਨੇ ਇਹ ਕਾਰਜ ਗਣਪਤੀ ਭਗਵਾਨ ਦਾ ਰਚਿਆ ਹੈ, ਮੈਂ ਉਹਨਾਂ ਸਾਰਿਆਂ ਨੂੰ ਵਧਾਈ ਦਿੰਦਾ। ਔਰ ਜਿੰਨੀ ਵੀ ਸੰਗਤ ਆਈ ਹੈ ਇੱਥੇ, ਮੈਂ ਗਣਪਤੀ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਉਹ ਜਿਹੜੀ ਵੀ ਮਨੋਕਾਮਨਾ ਲੈ ਕੇ ਇਸ ਦਰਬਾਰ ਦੇ ਵਿੱਚ ਨਤਮਸਤਕ ਹੋਈ ਹੈ, ਗਣਪਤੀ ਜੀ ਮਹਾਰਾਜ ਉਹਨਾਂ ਦੀਆਂ ਸਭ ਦੀਆਂ ਮਨੋਕਾਮਨਾ ਪੂਰਨ ਕਰਨ। ਔਰ ਇਹਨਾਂ ਦੀ ਜਿਹੜੀ ਟੀਮ ਹੈ, ਸਾਡੇ ਪਿੰਡ ਬੱਲੋਕੀ ਪੈਂਦਾ ਸੰਤ ਵਿਹਾਰ, ਬੱਲੋਕੀ ਪੈਂਦਾ ਚੂਹੜਪੁਰਾ, ਪਿੰਡ ਚੂਹੜਪੁਰਾ ਸੰਤ ਵਿਹਾਰ ਮੇਰੇ ਵਾਰਡ ਦੇ ਬਿਲਕੁਲ ਨਾਲ ਲੱਗਦਾ, ਹੱਦ ਹੈ ਇਹਦੀ। ਔਰ ਇਹਨਾਂ ਦੀ ਟੀਮ ਨੂੰ ਮੈਂ ਆਪਣੀ ਬੈਸਟ ਵਿਸ਼ੇਸ ਦਿੰਦਾ ਕਿ ਆਉਣ ਵਾਲੇ ਸਾਲ ਦੇ ਵਿੱਚ ਇਹ ਹੋਰ ਵੱਡਾ ਉਤਸਵ ਮਨਾਉਣ, ਤਾਂ ਕਿ ਇਹ ਜਿਹੜੇ ਧਰਮ ਕਰਮ ਦੇ ਕੰਮ ਹੁੰਦੇ ਆ, ਇਹ ਸਮਾਜ ਨੂੰ ਇਕੱਠਾ ਕਰਕੇ ਰੱਖਦੇ ਨੇ, ਇਕਜੁੱਟ ਕਰਕੇ ਰੱਖਦੇ ਨੇ। ਅੱਜ ਸਾਡੇ ਲੁਧਿਆਣਾ ਛੱਡੋ ਜੀ, ਪੰਜਾਬ ਛੱਡੋ, ਪੂਰੇ ਦੇਸ਼, ਪੂਰੇ ਵਿਸ਼ਵ ਦੇ ਵਿੱਚ ਜਗ੍ਹਾ ਜਗ੍ਹਾ ਦੇ ਉੱਪਰ ਪੰਡਾਲ ਲਗਾ ਕੇ ਗਣਪਤੀ ਮਹਾਰਾਜ ਦੀ ਆਰਾਧਨਾ ਕੀਤੀ ਜਾ ਰਹੀ ਹੈ। ਗਣਪਤੀ ਜੀ ਮਹਾਰਾਜ ਦੇ ਦਿਨ ਚੱਲ ਰਹੇ ਨੇ ਔਰ ਮੈਂ ਗਣਪਤੀ ਜੀ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਸਭ ਤੇ ਮਿਹਰ ਭਰਿਆ ਹੱਥ ਰੱਖੇ। ਤੁਹਾਡਾ ਇੱਕ ਵਾਰੀ ਫਿਰ ਬਹੁਤ ਬਹੁਤ ਧੰਨਵਾਦ।
ਮੇਰਾ ਨਾਮ ਸੀਮਾ ਸਹਿਗਲ ਹੈ। ਮੈਂ 14 ਨੰਬਰ ਗਲੀ ਸੰਤ ਵਿਹਾਰ ਦੀ ਰਹਿਣ ਵਾਲੀ ਹਾਂ।
ਸਾਡਾ ਗਣੇਸ਼ ਜੀ ਹਰ ਸਾਲ ਸਾਡੇ ਮੁਹੱਲੇ ਦੇ ਵਿੱਚ, ਸਾਡੀ 14 ਨੰਬਰ ਗਲੀ 'ਚ ਆਉਂਦੇ ਹੈ। ਪੂਰਾ ਮੁਹੱਲਾ ਸਹਿਯੋਗ ਦਿੰਦਾ ਹੈ। ਉਹਨਾਂ ਦੇ ਸਹਿਯੋਗ ਦੇ ਨਾਲ ਹੀ ਅਸੀਂ ਗਣੇਸ਼ ਜੀ ਦਾ ਵੱਡਾ ਉਤਸਵ ਮਨਾ ਰਹੇ ਹਾਂ ਔਰ ਮਨਾਉਂਦੇ ਸਾਨੂੰ 9-10 ਸਾਲ ਹੋ ਗਏ ਔਰ ਮਨਾਉਂਦੇ ਰਹੀਏ, ਸਭ ਦਾ ਸਹਿਯੋਗ ਮਿਲਦਾ ਰਹੇ। ਅਤੇ ਰਾਜੂ ਮਾਨ ਜੀ ਹਰ ਸਾਲ ਹੀ ਆਉਂਦੇ ਹੈ ਅਤੇ ਬਹੁਤ ਰੌਣਕ ਲੱਗਦੀ ਹੈ ਸਾਡੇ ਇਸ ਗਲੀ ਦੇ ਵਿੱਚ ਅਤੇ ਖੁੱਲ੍ਹੇ ਭੰਡਾਰੇ ਗਣੇਸ਼ ਜੀ ਦੀ ਕਿਰਪਾ ਨਾਲ ਚੱਲਦੇ ਆ, ਲੰਗਰ ਪ੍ਰਸ਼ਾਦੇ ਸਭ ਚੱਲਦਾ ਅਤੇ ਸਾਨੂੰ ਇਸ ਉਤਸਵ ਮਨਾਉਣ ਦੀ ਬਹੁਤ ਖੁਸ਼ੀ ਹੈ। ਗਣੇਸ਼ ਜੀ ਹਰ ਸਾਲ ਸਾਡੇ 14 ਨੰਬਰ ਗਲੀ ਸੰਤ ਵਿਹਾਰ 'ਚ ਆਉਂਦੇ ਰਹਿਣ ਅਤੇ ਅਸੀਂ ਉਹਨਾਂ ਦੀ ਪੂਜਾ ਅਰਾਧਨਾ ਕਰਦੇ ਰਹੀਏ।
ਕਿੱਦਾਂ ਲੱਗ ਰਿਹਾ, ਰੌਣਕਾਂ ਲੱਗੀਆਂ ਗਲੀ ਵਿੱਚ, ਇਲਾਕੇ ਵਿੱਚ?
ਬਹੁਤ ਰੌਣਕਾਂ ਲੱਗੀਆਂ ਸਾਡੀ ਗਲੀ ਦੇ ਵਿੱਚ। ਐਂ ਲੱਗ ਰਿਹਾ ਜਿਵੇਂ ਸਾਡੇ ਘਰ ਦੇ ਵਿੱਚ। 14 ਨੰਬਰ ਗਲੀ ਜਿਹੜੀ ਸਹਿਯੋਗ ਪੂਰਾ ਗਲੀ ਦਾ ਮਿਲ ਰਿਹਾ ਸਾਨੂੰ। 14 ਨੰਬਰ ਗਲੀ 'ਚ ਕਾਫੀ ਸਾਡੇ ਘਰ ਹੈਗੇ ਆ, ਬਹੁਤ ਅੱਛਾ ਸਹਿਯੋਗ ਦਿੰਦੇ ਆ। ਉਹਦੇ ਨਾਲ ਇੰਨੀਆਂ ਰੌਣਕਾਂ ਲੱਗਦੀਆਂ, ਐਂ ਲੱਗਦਾ ਜਿਵੇਂ ਸਾਡੇ ਘਰ ਵਿੱਚ ਉਤਸਵ ਹੋ ਰਿਹਾ ਗਣੇਸ਼ ਜੀ ਦਾ।
ਮੈਡਮ, ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਤਮੰਨਾ ਅਰੋੜਾ, ਸੰਤ ਵਿਹਾਰ ਤੋਂ ਹਾਂ ਜੀ, ਗਲੀ ਨੰਬਰ 14 ਤੋਂ। ਅਸੀਂ ਹਰੇਕ ਸਾਲ ਗਣਪਤੀ ਜੀ ਪੂਰਾ ਪੂਰਾ ਮੁਹੱਲਾ ਸੰਤ ਵਿਹਾਰ, ਅਸੀਂ ਪੂਰਾ ਇਹ ਮੁਹੱਲਾ ਸੰਤ ਵਿਹਾਰ ਮਨਾਉਂਦਾ ਤੇ ਗਣਪਤੀ।
ਕਿੱਦਾਂ ਦਾ ਆਈ ਦਾ ਫੰਕਸ਼ਨ?
ਹਾਂਜੀ, ਬਹੁਤ ਵਧੀਆ ਰਿਹਾ ਜੀ।
ਕੌਣ ਆਏ ਸਿੰਗਰ, ਕਿਹੜੇ ਕਿਹੜੇ ਆਏ ਤੁਹਾਡਾ?
ਇੱਥੇ ਰਾਜੂ ਮਾਨ ਜੀ ਆਏ ਨੇ, ਇੰਟਰਨੈਸ਼ਨਲ ਸਿੰਗਰ।
ਲੋਕਾਂ ਨੂੰ ਕੀ ਸੰਦੇਸ਼ ਦੋਗੇ ਮੈਡਮ, ਕੀ ਕਹਿਣਾ?
ਲੋਕਾਂ ਨੂੰ ਅਸੀਂ ਇਹੀ ਸੰਦੇਸ਼ ਦੇਵਾਂਗੇ ਜੀ, ਗਣਪਤੀ ਜੀ ਆਉਂਦੇ ਨੇ ਸਾਲ 'ਚ ਇੱਕ ਵਾਰੀ, ਹਰੇਕ ਨੂੰ ਆਪਣੇ ਮੁਹੱਲੇ ਦੇ ਵਿੱਚ ਮਨਾਉਣਾ ਚਾਹੀਦਾ ਜੀ।
ਕੀ ਨਾਮ ਹੈ ਪੂਰਾ, ਕੀ ਕਹਿਣਾ ਚਾਹੋਗੇ ਅੱਜ ਦੀ?
ਹਾਂਜੀ, ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ, ਬੋਲੀ ਗਣਪਤ ਮਹਾਰਾਜ ਕੀ ਜੈ। ਮੈਂ ਹੈ ਜੀ ਰਾਜੂ ਮਾਨ। ਅੱਜ ਬਹੁਤ ਹੀ ਖੁਸ਼ੀਆਂ ਭਰਾ ਦਿਨ ਹੈ ਕਿ ਅੱਜ ਗਣਪਤੀ ਮਹੋਤਸਵ, ਜਿਹੜਾ ਗਣਪਤੀ ਦੀ ਆਰਾਧਨਾ ਗਲੀ ਗਲੀ ਵਿੱਚ ਗੂੰਜ ਰਹੀ ਹੈ। ਅੱਜ ਜਿਹੜਾ ਪ੍ਰੋਗਰਾਮ ਆ ਵੱਡੀ ਹੈਬੋਵਾਲ ਸੰਤ ਵਿਹਾਰ ਗਲੀ ਨੰਬਰ 14 ਦੇ ਵਿੱਚ ਤਮੰਨਾ ਅਰੋੜਾ ਜੀ ਪ੍ਰਧਾਨ, ਉਹਨਾਂ ਦੇ ਪੂਰੇ ਮੁਹੱਲਾ ਨਿਵਾਸੀਆਂ ਵੱਲੋਂ ਮਨਾਇਆ ਜਾ ਰਿਹਾ। ਮੇਰੇ ਵੱਲੋਂ, ਜਾਣੀ ਕਿ ਰਾਜੂ ਮਾਨ, ਇਹਨਾਂ ਨੂੰ ਸਾਰਿਆਂ ਨੂੰ ਗਣਪਤੀ ਮਹੋਤਸਵ ਦੀਆਂ ਲੱਖ ਲੱਖ ਮੁਬਾਰਕਬਾਦ। ਫਾਸਟ ਵੇ ਤੋਂ ਸਾਡੇ ਅਰੁਣ ਸਾਈ ਜੀ ਪਹੁੰਚੇ ਨੇ, ਉਹਨਾਂ ਨੂੰ ਵੀ ਜੈ ਗਣਪਤੀ ਮਹਾਰਾਜ। ਜਿੰਨੀਆਂ ਵੀ ਸੰਗਤਾਂ ਪਹੁੰਚੇ ਨੇ ਹੁੰਮ ਹੁਮਾ ਕੇ, ਸਭ ਨੂੰ ਬੇਨਤੀ ਹੈ ਕਿ ਗਣਪਤ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰੋ ਤੇ ਲੰਗਰ ਭੋਜਨ ਖਾਓ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਰੌਣਕਾਂ ਲੱਗੀਆਂ, ਕੀ ਕਹਿਣਾ ਚਾਹੋਗੇ?
ਹਾਂਜੀ।
ਰੌਣਕਾਂ ਕਿੱਦਾਂ ਲੱਗੀਆਂ ਨੇ?
ਰੌਣਕਾਂ ਬਹੁਤ ਜੀ, ਸਾਰੇ ਸ਼ਹਿਰ ਦੇ ਵਿੱਚ ਹੀ ਰੌਣਕਾਂ ਨੇ। ਤੇ ਇੱਧਰ ਤਮੰਨਾ ਅਰੋੜਾ ਜੀ, ਜਿਨ੍ਹਾਂ ਦੇ ਪੂਰੇ ਮੁਹੱਲੇ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਇਹ ਗਣਪਤ ਮਹਾਰਾਜ ਦੀ ਆਰਾਧਨਾ ਅੱਜ ਗਲੀ ਨੰਬਰ 14 ਵਿੱਚ ਕਰਾਇਆ ਜਾ ਰਿਹਾ। ਅੱਜ ਮੇਰੇ ਨਾਲ ਨੇ ਮੁਹੱਲਾ ਨਿਵਾਸੀ ਪ੍ਰਧਾਨ ਤਮੰਨਾ ਅਰੋੜਾ ਜੀ। ਇਹ ਹਰ ਸਾਲ ਇਸੇ ਤਰ੍ਹਾਂ ਹੀ ਗਣਪਤ ਮਹਾਰਾਜ ਦੇ ਚਰਨਾਂ ਦੇ ਵਿੱਚ ਆਪਣੀ ਆਰਾਧਨਾ, ਆਪਣੀ ਮਨੋਕਾਮਨਾ ਰੱਖਦੇ ਆ। ਤੇ ਮੇਰੇ ਵੱਲੋਂ, ਜਾਣੀ ਕਿ ਰਾਜੂ ਮਾਨ ਨੂੰ ਮੁਬਾਰਕਬਾਦ।